ਆ ਕੇ ਤੁਰ ਜਾਂਦਾ।
ਭਾਈਆਂ ਵਾਲੀ ਕਹਿ ਵੀ ਇੱਕ ਵਾਰੀ ਕਹਿ ਦੇ ਵੈਸੇ ਬੱਚਾ ਲਾ ਲਾ
ਠੀਕ ਹੈ, ਤੇਰਾ ਮਾਨ ਰੱਖਦਾ ਮੈਂ ਹੋਈ ਜਾਂਦਾ, ਤੁਸੀਂ ਕਿੱਥੇ ਫਿਰਦੇ ਹੋਗੇ?
ਮੇਰਾ ਕੀ ਮਾਨ ਆ ਭਾਈ ਦਾ?
ਹਾਂ, ਭਾਈ ਦਾ ਮਾਨ ਹੈ
ਭਾਈ ਦਾ ਕੀ ਮਾਨ ਆ? ਐਂ ਕਹਿ ਦੇ ਮੇਰਾ ਜਵਾਬ
ਯਾਰ ਤੂੰ ਸਾਡਾ
ਲੈ ਵੀ ਮਿੱਤਰੋ, ਅੱਜ ਨਾ ਬਾਈ ਦੀਆਂ ਟੌਪ ਦੀਆਂ ਝੋਟੀਆਂ ਤੋਰ ਕੇ ਦਿਖਾਉਣੇ ਆ ਤੇ ਝੋਟੀਆਂ ਵੀ ਯਾਰ ਕੀ ਆ ਨਾ ਬਾ ਕਮਾਲ ਆ। ਇੱਧਰ ਨੂੰ ਚੱਲ, ਇੱਧਰ ਧੁੱਪ ਆ ਗਈ ਤੇ ਨਾਲ ਮੂੜਾ ਵੀ ਲਈ ਫਿਰਦਾ ਬਾਈ ਹਨਾ, ਬੱਚਾ ਮਰ ਗਿਆ ਹੋਊ ਜਿਹੜਾ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ ਪ੍ਰੋਪਰ, ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਥਣ ਲੇਵੇ ਦੀ ਬਿਲਕੁਲ ਸਾਫ਼ ਆ ਤੇ ਮੰਡੀ ਦੇ ਵਿੱਚ ਇਕੱਲੇ ਬਾਈ ਕੋਲ ਹੀ ਚਮਕਦੀਆਂ ਝੋਟੀਆਂ ਤੇ ਟੌਪ ਕਲਾਸ ਜਿਹੜੀਆਂ ਝੋਟੀ ਦੇਖੀ। ਤੇ ਬਾਕੀ ਇਹ ਲੈ ਚੱਲ ਤੇ ਗੱਲਬਾਤ, ਹਾਂ ਬਾਕੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਥਣਾ ਸਪੇਸ ਜਿਹੜਾ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤੇ ਝੋਟੀਆਂ ਬਾ ਕਮਾਲ ਆ ਤੇ ਤੰਨੀ ਹਨਾ। ਤੇ ਬਾਕੀ ਕੱਲੀ ਕੱਲੀ ਦੇ ਆਪਾਂ ਡਿਟੇਲ ਵੀ ਪੁੱਛ ਕੇ ਦਿੰਦੇ ਰਵਾਂਗੇ ਤੇ ਰੇਟ ਵੀ, ਸਾਰੀ ਗੱਲਬਾਤ ਬਾਈ ਨਾਲ ਪ੍ਰੋਪਰ ਕਰਾਂਗੇ ਹਨਾ। ਝੋਟੀ ਦੇ ਵਿੱਚ ਕਮੀ ਕੋਈ ਨਹੀਂ, ਸਕੀਨ ਆ ਪੂਰੀ ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਦੱਸੀ।
ਸਤਵੀਰ ਵੀਰੇ,
ਸਤਵੀਰ, ਠੀਕ ਹੈ ਸਤਵੀਰ, ਪਿੰਡ ਬਾਈ?
ਪਿੰਡ ਭਾਦੜਾ ਜੀ, ਜ਼ਿਲ੍ਹਾ ਮਾਨਸਾ।
ਭਾਦੜਾ, ਜ਼ਿਲ੍ਹਾ ਮਾਨਸਾ।
ਹਾਂਜੀ।
ਤੇ ਇੱਕ ਵਾਰੀ ਨੰਬਰ ਬੋਲੀ ਬਾਈ।
ਨੰਬਰ ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ।
ਠੀਕ ਆ। ਤੇ ਸਤਵੀਰ, ਜਿਹੜੀ ਆਪਾਂ ਆਹ ਬਾਈ ਦਿਖਾਈ ਇੱਕ ਨੰਬਰ ਤੇ ਝੋਟੀ, ਮੰਨ ਲਾ ਇਹਦਾ ਕੀ ਡਿਟੇਲ ਹੈਗੀ?
ਇਹਦੇ ਥੱਲੇ ਬਾਈ ਦੁੱਧ ਹੈਗਾ ਹੁਣ ਤੇਰਾਂ ਚੌਦਾਂ ਕਿਲੋ, ਮਿਲਦੀ ਮੂਰੇ ਤੇ ਹੈ।
ਠੀਕ ਆ।
ਮੁੱਲ ਕਰਦੇ ਆ ਤਾਂ ਇੱਕ ਦਸ।
ਇੱਕ ਦਸ।
ਹਾਂ, ਬੱਚਾ ਮਰ ਗਿਆ।
ਤੇ ਦੇਵਾਂ ਕਿੰਨੇ ਦੀ?
ਇਹ ਲੱਖ ਦੀ ਦੇ ਦਾਂਗੇ।
ਠੀਕ ਆ। ਤੇ ਬੱਚੇ ਨੂੰ ਕੀ ਗੱਲ ਹੋ ਗਈ ਬਾਈ?
ਹਾਂ, ਕੋਈ ਤੇਰੇ ਚੈਨਲ ਥਰੂ ਆਊਗਾ, ਚਾਰ ਹਜ਼ਾਰ ਹੋਰ ਆਫਰ ਦੇ ਦਾਂਗੇ।
ਠੀਕ ਆ। ਲੈ ਵੀ ਮਿੱਤਰੋ, ਜੇ ਕਹਿੰਦਾ ਬਾਈ ਕਹਿੰਦਾ ਚੈਨਲ ਦੇ ਥਰੂ ਕਹਿੰਦਾ ਦੇਖ ਕੇ ਕੋਈ ਦੱਸਦਾ ਤਾਂ ਉਹਨੂੰ ਚਾਰ ਹਜ਼ਾਰ ਰੁਪਈਆ ਹੋਰ ਕਹਿੰਦਾ ਆਫਰ ਕਰ ਦਿਆਂਗੇ। ਪੂਰੇ ਲੱਖ ਹੀ ਦੇਣੀ ਆ ਤਾਂ ਛਿਆਨਵੇਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੇ। ਬਾਕੀ ਮੌਕੇ ਦੀ ਗੱਲ ਹੁੰਦੀ ਆ ਨਾ, ਰੇਟ ਤਾਂ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂ ਹਾਂ,
ਤੇ ਆਇਆ ਸਤਵੀਰ ਦੂਜੇ ਤੋਰ ਤੋਰ ਬਾਈ, ਦੂਜੀ ਦੋ ਨੰਬਰ ਤੇ ਤੋਰ ਕੇ ਦਿਖਾਉਣਾ ਝੋਟੀ ਤੁਹਾਨੂੰ, ਇਹ ਵੀ ਤਾਜੀ ਜਿਹੜੀ ਸੂਈ ਹੋਈ ਆ।
ਤੋਰੀ ਮੁੰਡੇ ਉਹ ਸਾਡੇ ਮੁੰਡੇ
ਤੇ ਬਾਕੀ ਤੋਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਪਸ਼ੂ ਮੰਡੀ ਮਾਨਸਾ ਤੇ ਪਹੁੰਚੇ ਹੋਏ ਆ ਆਪਾਂ, ਹਰ ਸ਼ੁੱਕਰਵਾਰ ਜਿਹੜੀ ਲੱਗਦੀ ਆ। ਤੇ ਕੁਛ ਭਰਾਵਾਂ ਨੂੰ ਨਾ ਐਤਕੀ ਐਂ ਸੀਗਾ ਇਹ ਮੰਡੀ ਲੱਗਦੀ ਨਹੀਂ, ਕਿਉਂਕਿ ਵਿੱਚ ਬਾਈ ਕਹੀ ਗਿਆ ਵੀ ਸ਼ੁੱਕਰਵਾਰ ਜਿਹੜੀ ਆਹ ਪੰਦਰਾਂ ਤਰੀਕ ਤੋਂ ਬਾਅਦ ਮੰਡੀਆਂ ਬੰਦ ਨੇ, ਤੇ ਉਹਨਾਂ ਵਾਸਤੇ ਥੋੜ੍ਹਾ ਜਿਹਾ ਲਾਸ ਜ਼ਰੂਰ ਹੋ ਗਿਆ। ਤੇ ਮੰਡੀਆਂ ਲੱਗਣੀਆਂ ਬਾਈ, ਅੱਜ ਲੱਗੀ ਆ ਮਾਨਸਾ ਦੀ ਮੰਡੀ, ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਆਪਾਂ ਹਰ ਸ਼ੁੱਕਰਵਾਰ ਹੀ ਇੱਥੇ ਪਹੁੰਚਦੇ ਹੁੰਦੇ ਹਾਂ ਨਾ। ਜਿਹੜੇ ਭਰਾ ਨਵੇਂ ਦੇਖ ਰਹੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਜਿਹੜੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਬਾਕੀ ਬਾਈ ਸਿਰਾ ਗੱਲਬਾਤ ਕਰੀ ਫਿਰਦਾ ਮੈਂ ਮੰਡੀ 'ਚ ਬਹਿ ਜਾ ਬਹਿ ਜਾ ਕਰੀ ਪਈ ਝੋਟੀਆਂ ਦੀ। ਤੇ ਬਾਕੀ ਸਤਵੀਰ ਤੋਂ ਇਹਦੀ ਵੀ ਡਿਟੇਲ ਜਿਹੜੀ ਲੈਣੇ ਆ। ਤੇ ਸਤਵੀਰ, ਜਿਹੜੀ ਆਹ ਤੁਰ ਕੇ ਸਹੀ ਬਾਈ, ਕਿੰਨੇ ਦਿਨਾਂ ਸੂਈ ਹੈ?
ਇਹ ਬਾਈ ਕੱਲ ਸੂਈ ਆ ਸ਼ਾਮ ਨੂੰ।
ਕੱਲ ਸੂਈ ਸ਼ਾਮ ਨੂੰ।
ਹਾਂ,
ਠੀਕ ਆ। ਤੇ ਦੁੱਧ ਬਾਈ ਕੀ ਰਿਪੋਰਟ ਹੈ ਇਹਦੀ?
ਇਹ ਬਾਈ ਪੰਦਰਾਂ ਕਿਲੋ ਦੀ ਗਾਰੰਟੀ ਤੇ ਆਈ ਹੋਈ ਹੈ ਮੈਂ ਆਪਣੇ ਕੋਲ, ਹਾਲੇ ਤਾਂ ਬੌਲਾ ਹੈ।
ਠੀਕ ਆ, ਹਜੇ ਤਾਂ ਮੰਨ ਲਓ ਬੋਲਾ ਹਨਾ। ਠੀਕ ਆ, ਵੀ ਪੰਦਰਾਂ ਕਿਲੋ ਆਪਾਂ ਜ਼ਿੰਮੇਵਾਰੀ ਦੇਵਾਂਗੇ।
ਹਾਂ, ਜਮਾ ਮਹਾ ਬਾਈ ਕੰਡੇ ਵਾਲਾ।
ਠੀਕ ਆ, ਕਈ ਵਾਰ ਭਰਾ ਕੋਈ ਯਕੀਨ ਨਹੀਂ ਕਰਦਾ।
ਮਹਾ ਆਪਾਂ ਯਾਰ ਪੈਸੇ ਬਾਅਦ ਚ ਪਹੁੰਚਾ ਦੇ, ਜਿੱਦੇ ਜੇ ਨਾ ਝੋਟੀ ਨੇ ਪੰਦਰਾਂ ਕਰਿਆ ਤਾਂ ਆਨਾ ਨਾ ਦੇ।
ਬਿਲਕੁਲ ਠੀਕ ਹੈ। ਲੈ ਬਈ ਪੰਦਰਾਂ ਕਿਲੋ ਦੁੱਧ ਤੇ ਬਾਈ ਕਹਿੰਦਾ ਝੋਟੀ ਚੰਗੀ ਹੈ ਹਨਾ। ਬਾਕੀ ਥਾਂ ਲੇਵਾ ਵੀ ਦੱਸਦਾ।
ਹਾਂ
ਤੇ ਰਾਤ ਸੂਈ ਆ, ਪੰਦਰਾਂ ਕਿਲੋ ਦੀ ਕਹਿੰਦਾ ਜ਼ਿੰਮੇਦਾਰ ਤੇ ਝੋਟੀ ਭੇਜ ਦਾਂਗੇ। ਤੇ ਜੇ ਕਿਸੇ ਦਾ ਭਰਾ ਦਾ ਮਨ ਨਹੀਂ ਖੜਦਾ, ਕਹਿੰਦਾ ਪੈਸੇ ਵੀ ਆਪਾਂ ਬਾਅਦ ਚ ਲੈ ਲਾਂਗੇ।
ਹਾਂ,
ਤੇ ਬਾਈ ਦਾ ਪਿੰਡ ਹੈਗਾ ਭਾਦੜਾ, ਜ਼ਿਲ੍ਹਾ ਮਾਨਸਾ। ਤੇ ਆਇਆ ਸਤਵੀਰ ਤੀਜੇ ਨੰਬਰ ਵਾਲੀ ਵੀ ਤੋਰ ਬਾਈ।
ਖੋਲ ਬਾਈ ਮੁੰਡੇ।
ਇੱਕ ਬਾਈ ਕੋਲੇ ਤੀਜੇ ਨੰਬਰ ਤੇ ਵੀ ਤੋਰ ਕੇ ਦਿਖਾਉਣਾ। ਤੇ ਝੋਟੀਆਂ ਬਾਈ ਕੋਲੇ ਪੂਰੇ ਟੌਪ ਦੀਆਂ ਨੇ ਚੰਗੀ ਹਨਾ। ਇਹ ਮੱਝ ਹੈਗੀ, ਦੋ ਝੋਟੀਆਂ ਸੀਗੀਆਂ ਤੇ ਤੀਜੇ ਨੰਬਰ ਤੇ ਤੁਰਦੀ, ਇਹ ਵੀ ਚੈੱਕ ਕਰ ਲਓ। ਇਹ ਬਾਈ ਸੂਈ ਹੋਈ ਆ?
ਸੂਈ ਹੋਈ ਆ ਬਾਈ, ਇਹਨੂੰ ਹੋ ਗਿਆ ਅੱਜ ਦਸ ਬਾਰਾਂ ਦਿਨ ਸੂਈ ਨੂੰ।
ਸੂਈ ਹੋਈ ਆ, ਠੀਕ ਆ। ਤੇ ਇਹਦਾ ਵੀ ਆਪਾਂ ਥੋੜਾ ਤੁਹਾਨੂੰ ਦਿਖਾਵਾਂਗੇ ਬੱਚਾ ਤੇ ਨਾਲ ਮੋੜਦਾ ਬਾਈ ਥੋੜਾ ਲਿੱਸਾ ਬਣ ਜ਼ਰੂਰ ਇਹਦਾ। ਤੇ ਚੰਗੀ ਮੱਝ ਆ ਗਈ ਦੁੱਧ ਵਾਲੀ। ਤੇ ਬਾਕੀ ਸਾਰੀ ਮੰਡੀ ਦੇ ਵਿੱਚੋਂ ਜਿਵੇਂ ਕਹਦੀ ਹਨਾ, ਸ਼ਿੰਗਾਰ ਜਿਹੜਾ ਬਾਈ ਦਾ ਲੱਗਿਆ ਹੋਇਆ ਚੰਗਾ, ਟੌਪ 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 ਦੀਆਂ ਨੇ। ਤੇ ਇਹਦਾ ਵੀ ਜਿਹੜਾ ਥਣ ਲੇਵਾ ਬਿਲਕੁਲ ਸਾਫ਼ ਆ ਨਜ਼ਰ ਆਉਂਦਾ। ਤੇ ਸਤਵੀਰ, ਇਹਦਾ ਬੱਚਾ ਜਿਹੜਾ ਸਾਹਮਣੇ ਬੈਠਾ ਬਾਈ?
ਆਓ ਬੈਠਾ ਬਾਈ ਅੱਜ ਦਸ ਬਾਰਾਂ ਦਿਨਾਂ ਦੀ ਸੂਈ ਆ ਤਾਜੀ।
ਠੀਕ ਆ, ਇਹ ਵੀ ਤਾਜ਼ੀ ਸੂਈ ਹੋਈ ਆ।
ਇਹ ਥੱਲੇ ਹੁਣ ਦੁੱਧ ਹੈਗਾ ਗਾ ਇਸ ਟਾਈਮ ਤੇਰਾਂ ਸਾਢੇ ਤੇਰਾਂ ਕਿਲੋ ਕੰਡੇ ਵਾਲਾ।
ਠੀਕ ਆ, ਕੰਡੇ ਵਾਲਾ।
ਹਾਂ, ਆਪਾਂ ਚਬਾ ਕੇ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂ, ਇਹਦਾ ਇੱਕ ਪੰਜ ਕਰ ਦਿਆਂਗੇ।
ਤੇ ਬਾਈ ਇਹਦਾ ਰੇਟ ਦੀ ਗੱਲ ਐ, ਰੇਟ ਕੀ ਕਰਨਾ? ਇੱਕ ਪੰਜ।
ਹਾਂ, ਇਹ ਦੇ ਦਾਂਗੇ ਲੱਖ ਦੀ, ਉਹੀ ਆਫਰ ਹੈ।
ਹਾਂ ਨਾ ਕਿੰਨੇ ਦੇਊ?
ਜੇ ਕੋਈ ਤੇਰੇ ਚੈਨਲ ਥਰੂ ਆਊ, ਚਾਰ ਹਜ਼ਾਰ ਦੀ ਆਪਾਂ ਹੋਰ ਆਫਰ ਰੱਖਾਂਗੇ ਤੁਹਾਨੂੰ।
ਠੀਕ ਆ, ਚਾਰ ਹਜ਼ਾਰ ਦੀ ਹੋਰ ਆਫਰ ਕਰਾਂਗੇ।
ਹਾਂ
ਠੀਕ ਆ। ਤੇ ਬਾਕੀ ਬਾਈ ਜਿਵੇਂ ਹੁਣ ਸੂਆ ਘੱਟ ਹਨਾ, ਤਾਂ ਕਰਕੇ ਮਹਿੰਗੀਆਂ ਨੇ,
ਹਾਂ ਹਾਂ, ਹੁਣ ਬਾਈ ਤਾਜ਼ਾ ਡੰਗਰ ਮਿਲਦੀ ਨਹੀਂ, ਬਾਹਲੀ ਭਗਾਈ ਨਾਲ।
ਮਿਲਦਾ ਨਹੀਂ ਹਨਾ। ਤੂੰ ਫੇਰ ਵੀ ਲਈ ਫਿਰਦਾ, ਬਾਹਲੀ ਭਗਾਈ ਨੇ ਕੱਢੇ ਮੈਂ, ਸਹੀ ਗੱਲ ਆ।
ਹਾਂ, ਬਾਹਲੀ ਭਗਾਈ ਨਾਲ ਕੱਢਣੇ ਪੈਂਦੇ ਨੇ। ਹਾਂ
ਲੈ ਮਿੱਤਰੋ, ਸੂਆ ਹੈ ਨਹੀਂ ਤਾਂ ਕਰਕੇ ਜਿਹੜੇ ਰੇਟ ਹੈਵੀ ਆ। ਤੇ ਬਾਕੀ ਸਤਵੀਰ ਨਾਲ ਤੁਸੀਂ ਜਰੂਰ ਸੰਪਰਕ ਕਰ ਲਿਓ। ਘਰੇ ਬਈ ਆਪਣੇ ਕੋਲੇ ਮਿਲ ਜਾਣੇ ਇੱਕ।
ਆ ਬੁਰ ਘਰੇ ਬਾਈ ਹੁੰਦੀਆਂ ਹਰ ਟਾਈਮ ਆਪਣੇ ਕੋਲੇ ਅੱਠ ਤੋਂ ਦਸ ਪਸ਼ੂ ਆਪਣੇ ਹੁੰਦੇ ਹੀ ਹੁੰਦੇ।
ਠੀਕ ਆ, ਮੰਨ ਲਓ ਵੀ ਸੰਪਰਕ ਕਰਕੇ ਮੈਂ ਦੱਸ ਸਕਦਾ ਹਨਾ।
ਹਾਂ ਹਾਂ, ਜਦੋਂ ਮਰਜ਼ੀ।
ਪਿੰਡ ਭਾਦੜਾ, ਜ਼ਿਲ੍ਹਾ ਮਾਨਸਾ।
ਹਾਂ, ਗਾਈਆਂ ਵੀ ਹੁੰਦੀਆਂ, ਮਈਆਂ ਵੀ ਹੁੰਦੀਆਂ। ਆਹ ਕੱਟਾ ਤੋੜ ਦੇ ਬਾਈ।
ਠੀਕ ਆ। ਤੇ ਇਹ ਕੱਟਾ ਬਾਈ ਕਿਵੇਂ ਲੱਗ ਜੇ?
ਇਹ ਬਾਈ ਲਿਆ ਬੂਰਾ ਕੱਟਾ।
ਠੀਕ ਆ। ਲੈ ਮਿੱਤਰੋ, ਬੂਰਾ ਕੱਟਾ ਸਪੈਸ਼ਲ, ਜੇ ਕਿਸੇ ਨੇ ਸਾਹ ਰੱਖਣਾ ਹਨਾ, ਤੇ ਥੋੜਾ ਡਰਦਾ ਵਿਚਾਰਾ ਮੰਡੀ ਤੇ ਕਦੇ ਕੱਢਿਆ ਨਹੀਂ ਹੋਣਾ, ਤੇ ਤਲਿਆਰੇ ਦੀ ਇਕਲ ਮੰਨਦਾ।
ਹਾਂ ਹਾਂ, ਚੱਲ ਪੁੱਤ ਚੱਲ। ਚੱਲ ਚੱਲ ਯਾਰ, ਇਹਦੀ ਅਕਲ ਨਹੀਂ ਮੰਨਦਾ ਪੁੱਤ, ਲਵੋ ਫੜਦਾ।
ਤੇ ਲੈ ਮਿੱਤਰੋ, ਬੂਰਾ ਕੱਟਾ ਜੇ ਕਿਸੇ ਨੇ ਸਾਹ ਰੱਖਣਾ ਹਨਾ, ਤੇ ਮੋੜ ਦਾ ਬਾਈ, ਮੋੜ ਦਾ, ਤੇ ਚੰਗਾ ਬਹੁਤ ਲੱਗਦਾ ਹਨਾ।
ਬਾਈ ਮੈਂ ਦਾ ਬੱਚਾ
ਠੀਕ ਆ। ਤੇ ਪਿੱਠ ਬੜਾ ਬਾਈ। ਬਾਕੀ ਯਾਰ ਮੇਰਾ ਖਿਆਲ ਬਾਈ ਸਤਵੀਰ ਤੈਨੂੰ ਸ਼ੌਂਕ ਲੱਗਦਾ ਬੂਰੀਆਂ ਨਾਲ ਹਨਾ, ਜਿਵੇਂ ਕੱਟੀਆਂ ਕੁੱਟੀ ਉਹਦੇ ਆਪਾਂ ਕੱਟੀ ਵੀ ਲਈ ਫਿਰਦੇ ਹਨਾ।
ਬੂਰੇ ਦਾ। ਹਾਂ, ਸ਼ੌਂਕ ਹੀ ਇੱਕ ਅੱਧੀ ਆਪਣੇ ਕੋਲੇ। ਹਾਂ, ਆਈ ਮੰਡੀ ਇੱਕ ਅੱਧਾ ਆਪਣੇ ਕੋਲੇ ਬੂਰਾ ਮੈਂ ਹੁੰਦੀ ਹੈ।
ਆਈ ਮੰਡੀ ਇੱਕ ਅੱਧਾ ਜਿਹੜਾ ਬੂਰਾ ਨਗ ਹੁੰਦਾ ਤੇ ਉਹਦੇ ਕੱਟੀ ਵੀ ਲਈ ਫਿਰਦਾ ਸੀਗਾ।
ਹਾਂ,
ਤੇ ਬਾਈ ਕੋਲੇ ਕਹਿੰਦਾ ਕੱਟਾ ਵੀ ਚੰਗੇ ਰਿਕਾਰਡ ਤੇ। ਬਾਕੀ ਪੂਰੀ ਜਾਣਕਾਰੀ ਲੈ ਕੇ ਦਿੰਦੇ। ਇੱਕ ਵਾਰੀ ਫੇਸ ਕੁਆਲਿਟੀ ਜਿਹੜੀ ਤੁਸੀਂ ਚੈੱਕ ਕਰ ਲਓ ਨੀਲੀ ਰਾਵੀ ਦਾ, ਤੇ ਸਿੰਗ ਸੁੰਗ ਗੁੰਡੇ ਕਰਦਾ ਹੁੰਦਾ ਤੇ ਰਾਜੀ ਵਧੀਆ ਸੀਲ ਆ।
ਅੱਠ ਮਹੀਨਿਆਂ ਦਾ ਬੱਚਾ ਇਹ ਜਮਾ ਸੀਲ ਸਭ ਸੀਲ ਆ ਬਾਈ ਪੂਰਾ ਨਹੀਂ ਜਮਾਨਾ।
ਤੇ ਬਾਈ ਸਤਵੀਰ, ਇਹਦੀ ਮਾਂ ਮੰਨ ਲਾ ਕੀ ਰਿਕਾਰਡ ਸੀਗਾ?
ਵੀਹ ਬਾਈ ਕਿਲੋ ਦਾ ਰਿਕਾਰਡ ਆਪਣੇ ਮਿੱਤਰ ਪਿਆਰੇ ਦੀ ਲਿਆ, ਧੱਕੇ ਨਾਲ ਹੀ ਲਿਆ, ਉਹਦਾ ਦਿੰਦਾ ਨਹੀਂ ਸੀ। ਮਹਾ ਯਾਰ ਸਾਨੂੰ ਜਿਵੇਂ ਮਰਜ਼ੀ ਕਰ ਕੱਟਾ ਦੇ।
ਠੀਕ ਆ, ਠੀਕ ਆ।
ਹਾਂ, ਆਪਾਂ ਮੈਂ ਇਹਦੀ ਫੋਟੋ ਵੀ ਆਲ ਨੂੰ WhatsApp ਕਰ ਲਿਆ, ਆਪਾਂ ਸਾਰਾ ਰਿਕਾਰਡ A to Z ਦੇ।
ਤੇ ਰਿਕਾਰਡ ਲੈ ਕੇ ਫੇਰ ਖਰੀਦੇ, ਗੱਲ ਹੀ ਮੁੱਕਦੀ ਆ।
ਹਾਂ, A to Z record ਦੇਵਾਂਗੇ।
ਲੈ ਬਈ ਰਿਕਾਰਡ ਲੈ ਕੇ ਕਹਿੰਦਾ ਫੇਰ ਖਰੀਦ ਲਓ ਬਾਈ ਕਹਿੰਦਾ, ਉਹਨਾਂ ਚਿਰ ਕੋਈ ਤਸੱਲੀ ਨਾ ਕਰਿਓ, ਤੁਹਾਨੂੰ ਸਾਰਾ ਮਾਂ ਦੀਆਂ ਫੋਟੋਆਂ, ਬਾਇਓ ਡਾਟਾ ਸਾਰਾ ਮਿਲੂਗਾ।
ਹਾਂ ਹਾਂ, ਸਾਰਾ ਕੁਝ ਰਿਕਾਰਡ ਲੈ ਕੇ ਦੇਵਾਂਗੇ।
ਤੇ ਸਤਵੀਰ ਕਿੰਨੇ ਟਾਈਮ ਦਾ ਹੈ ਬਾਈ?
ਇਹ ਬਾਈ ਸੱਤ ਅੱਠ ਮਹੀਨਿਆਂ ਦਾ ਬੱਚਾ ਹੈ ਜੇ।
ਸੱਤ ਅੱਠ ਮਹੀਨਿਆਂ ਦਾ। ਰਾਜੀ ਵਧੀਆ ਹਨਾ, ਸਾਂਭ ਸੰਭਾਲ ਵਧੀਆ ਤੇ ਦੁੱਧ ਦੱਧ ਚੰਗਾ ਪੀਤਾ ਲੱਗਦਾ ਹਨਾ, ਜਿਵੇਂ ਕੱਦ ਕਾਠ।
ਹਾਂ ਹਾਂ ਹਾਂ, ਹਾਂ, ਦੁੱਧ ਦੀ ਪਲਿਆ ਹੋਇਆ ਬੱਚਾ।
ਜੇ ਕਿਸੇ ਨੇ ਬਾਈ ਸਾਹ ਰੱਖਣਾ ਤਾਂ ਉਹਦੇ ਵਾਸਤੇ ਵਧੀਆ ਗੱਲ ਹੈ ਹਨਾ।
ਹਾਂ, ਬਹੁਤ ਟੌਪ ਦਾ ਬੱਚਾ।
ਤੇ ਇਹਦਾ ਕੀ ਪ੍ਰਾਈਸ ਰਹੂ ਬਾਈ ਅੱਜ?
ਇਹਦਾ ਮੁੱਲ ਤਾਂ ਵੀਰੇ ਪੰਜਾਹ ਕਰਦੇ ਆ।
ਹਾਂ ਨਾ ਦੱਸ ਦੇ ਕੀ ਬਸ।
ਹਾਂ ਨਾ, ਚਾਲੀ ਹਜ਼ਾਰ ਦਾ ਬੱਚਾ ਦੇ ਦਾਂਗੇ, ਉਹੀ ਆਫਰ ਹੈ। ਤੇਰੇ ਚੈਨਲ ਥਰੂ ਚਾਰ ਹੋਰ ਛੱਡ ਦਾਂਗੇ ਆਪਾਂ ਅਗਲੇ।
ਠੀਕ ਠੀਕ ਹੈ, ਠੀਕ ਹੈ। ਲੈ ਵੀ ਮਿੱਤਰੋ, ਚਾਲੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ ਤੇ ਰੇਟ ਪੰਜਾਹ ਹਜ਼ਾਰ ਕਰਦਾ ਮੰਡੀ ਤੇ, ਤੇ ਚੰਗੇ ਰਿਕਾਰਡ ਵਾਲਾ।
ਹਾਂ
ਜੇ ਕਿਸੇ ਨੇ ਕਹਿੰਦਾ ਸਾਹ ਰੱਖਣਾ ਪੂਰਾ ਸ਼ੌਂਕ ਨਾਲ ਹਨਾ, ਤਾਂ ਉਹ ਹਰੇਕ ਬੰਦਾ ਆ ਕੇ ਬਾਈ ਨਾਲ ਸੰਪਰਕ ਕਰ ਲੇ ਤੇ ਪੂਰਾ ਬਾਇਓ ਡਾਟਾ ਲੈ ਕੇ ਫੇਰ ਖਰੀਦ ਸਕਦਾ, ਕੋਈ ਇਹੋ ਜਿਹੀ ਚੱਕਰ ਨਹੀਂ।
ਹਾਂ ਹਾਂ ਹਾਂ।
ਤੇ ਸਾਧ ਵੀਰ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਪਿੰਡ ਭਾਦੜਾ ਬਾਈ, ਜ਼ਿਲ੍ਹਾ ਮਾਨਸਾ, ਤੇ ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ ਆਪਣਾ ਨੰਬਰ ਹੈ।
ਠੀਕ ਆ।
ਤੇਰਾ ਨੰਬਰ ਵੀ ਬੋਲ ਦੇ ਇੱਧਰ ਆ ਦੇ।
ਤੇ
ਅਠਾਨਵੇਂ ਇੱਕ ਸੌ ਛਪੰਜਾ ਜੀ ਛਿਆਹਠ ਇੱਕ ਸੌ ਇਕਵੰਜਾ।
ਠੀਕ ਹੈ, ਦੋਨੇ ਬਾਈ ਹੁੰਦੇ, ਦੋਨਾਂ ਬਾਈਆਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ, ਜਦੋਂ ਮਰਜ਼ੀ ਸੰਪਰਕ ਕਰ। ਹਾਂ
ਸਤਵੀਰ, ਇੱਕ ਗੱਲ ਹੋਰ ਦੱਸ ਬਾਈ, ਅੱਜ ਮੰਡੀ ਦਾ ਕੀ ਕਾਰਨ ਹੈਗਾ? ਪਿਛਲੇ ਜਿਵੇਂ ਪਿਛਲੀ ਵਾਰ ਗੱਲ ਸੁਣੀ ਸੀ ਵੀ ਪੰਦਰਾਂ ਤਰੀਕ ਤੋਂ ਮੰਡੀਆਂ ਬੰਦ ਹੋ ਰਹੀਆਂ, ਤਾਂ ਕਰਕੇ ਘੱਟ ਆਇਆ ਅੱਜ
ਹਾਂ, ਅੱਜ ਕੁਛ ਬਾਈ ਥੋੜਾ ਜਿਹਾ ਸੀਜ਼ਨ ਚ ਵੜ ਗਏ ਲੋਕ ਹੁਣ।
ਸੀਜ਼ਨ 'ਚ ਵੜ ਗਏ? ਨਹੀਂ, ਜਿਵੇਂ ਮੈਨੂੰ ਫੋਨ ਬਹੁਤ ਆਏ, ਕਹਿੰਦੇ ਵੀ ਮੰਡੀਆਂ ਅੱਜ ਲੱਗਦੀ ਨਹੀਂ ਹੈਗਾ ਨਾ ਉਹਲੇ 'ਚ।
ਹਾਂ ਹਾਂ, ਥੋੜਾ ਜਿਹਾ, ਹਾਂ ਉਹ ਵੀ ਚੱਕਰ ਹੈਗਾ ਹੈਗਾ ਸੀਗਾ ਚੱਕਰ।
ਠੀਕ ਆ, ਤੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ?
ਹਾਂ, ਨਾ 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 ਨਾ, ਕੋਈ ਚੱਕਰ ਨਹੀਂ।
ਠੀਕ ਆ।
ਹਾਂ ਹਾਂ ਹਾਂ,
ਤੇ ਬਾਕੀ ਬਈ ਮੰਡੀ ਅੱਜ ਲੱਗੀ ਹੈ ਦੋਸਤੋ ਸ਼ੁੱਕਰਵਾਰ ਨੂੰ, ਤੇ ਥੋੜਾ ਜਿਹਾ ਇਸ ਚੱਕਰ 'ਚ ਵੀ ਰਹਿ ਗਏ ਕੋਈ ਸੀਜ਼ਨ ਦਾ ਕਰਕੇ ਜਿਹੜਾ ਮੰਡੀ ਆਫ ਹੈ ਨਾ।
ਕੋਈ ਸੀਜ਼ਨ ਕਰਕੇ। ਹਾਂ
ਤੇ ਬਾਕੀ ਬਾਈ ਦੇ ਚੰਗੇ ਨਗ ਨੇ, ਤੁਸੀਂ ਜ਼ਰੂਰ ਗੌਰ ਕਰ ਲਿਓ, ਸੰਪਰਕ ਬਾਈ ਨਾਲ ਕਰ ਲਿਓ। ਤੇ ਬਾਕੀ ਰੇਟ ਮੰਡੀ ਦੀ ਗੱਲ ਹੁੰਦੀ ਹੈ, ਬਾਕੀ ਬਾਈ ਮਾਨਦਾਨ ਜ਼ਰੂਰ ਕਰਕੇ ਤੋਰੋ।
ਹਾਂ। ਮਾ
ਲੈ ਬਾਈ ਜੀ, ਇੱਕ ਨਾ ਆਪਾਂ ਤੋਕੜ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਤੋਰਦੇ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਬਾਕੀ ਪੱਟ ਪੁੜੇ ਜਿਹੜੀ ਬਣਤਰ ਸੋਹਣੀ ਆ, ਬਾਕੀ ਥਣਾ ਥੁਣਾ ਦਾ ਵੀ ਸਾਈਜ਼ ਸੋਹਣਾ ਥੋੜ੍ਹਾ। ਤੇ ਬਾਕੀ ਗੱਲਬਾਤ ਆਪਾਂ ਜਿਹੜੀ ਪ੍ਰੋਪਰ ਬਾਈ ਤੋਂ ਕਰਕੇ ਦੇਵਾਂਗੇ। ਥਣਮ ਜੁੜਮਾ ਜ਼ਰੂਰ ਹੈ ਥੋੜ੍ਹਾ ਜਿਹਾ, ਤੇ ਘਰੂ ਜਿਹੜੀ ਝੋਟੀ ਹੈਗੀ, ਤੇ ਪੂਰੀ ਆਪਾਂ ਬਾਈ ਤੋਂ ਲੈਣਾ ਜਾਣਕਾਰੀ ਹਨਾ। ਸਾਹਮਣੇ ਜਿਹੜਾ ਬੱਚਾ ਖੜਾ, ਘੱਟੋ ਘੱਟ ਸੂਈ ਉਹ ਢਾਈ ਤਿੰਨ ਮਹੀਨੇ। ਹਾਂ, ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ?
ਗੋਗੀ ਸਿੰਘ
ਗੋਗੀ। ਠੀਕ ਹੈ ਗੋਗੀ, ਪਿੰਡ ਕਿਹੜਾ ਬਾਈ?
ਜਨਾਬ ਸਾਹਿਬ।
ਚਨਾਰ ਖਾਨਾ, ਜ਼ਿਲ੍ਹਾ ਬਠਿੰਡਾ ਹਨਾ।
ਹਾਂ ਹਾਂ, ਚੁਰਾਨਵੇਂ ਇੱਕ ਬਹੱਤਰ ਬਿਆਸੀ ਨੌ ਅਠਾਈ।
ਠੀਕ ਹੈ, ਮੋਬਾਈਲ ਨੰਬਰ ਦੱਸੀ ਇੱਕ ਵਾਰੀ। ਠੀਕ ਹੈ। ਤੇ ਗੋਗੀ, ਜਿਹੜੀ ਆਪਾਂ ਕਿੰਨਵੇਂ ਸੂਏ ਮੱਝ ਜਿਹੜੀ ਤੋਰ ਕੇ ਦਿਖਾਈ ਬਾਈ?
ਦੂਜਾ ਸੂਆ
ਦੂਜਾ ਸੂਆ। ਤੇ ਕਿੰਨੇ ਟਾਈਮ ਦੀ ਸੂਈ ਹੋਈ ਬਾਈ?
ਸੂਈ ਨੂੰ ਡੂਢ ਮਹੀਨਾ ਹੋ ਗਿਆ।
ਡੂਢ ਮਹੀਨਾ। ਤੇ ਦੁੱਧ ਹੁਣ ਬਾਈ ਇਸ ਟਾਈਮ ਕਿੰਨਾ?
ਦਸ ਕਿਲੋ ਹੈ।
ਠੀਕ ਹੈ, ਪੂਰਾ ਜਮਾ। ਲੈ ਮਿੱਤਰੋ, ਦਸ ਕਿਲੋ ਬਾਈ ਗੋਗੀ ਤਿਆਰ ਕਰਨ ਦੁੱਧ। ਤੇ ਬਾਕੀ ਤੁਹਾਡੇ ਸਾਹਮਣੇ ਹੈ ਨਾ, ਪਲੀ ਪੁਲੀ ਚੰਗੀ ਹੈ ਮੈਂਸ, ਤੇ ਡੇਢ ਮਹੀਨੇ ਸੂਈ ਦੱਸਦਾ। ਤੇ ਬਾਕੀ ਤੁਸੀਂ ਤਸੱਲੀ ਵੀ ਕਰ ਸਕਦੇ ਹੋ ਹਨਾ। ਤੇ ਗੋਗੀ, ਰੇਟ ਦੀ ਗੱਲ ਹੈ ਵੀ ਰੇਟ ਕੀ ਕਰਤਾ?
ਰੇਟ ਪਝੱਤਰ ਹਜ਼ਾਰ,
ਪਝੱਤਰ ਹਜ਼ਾਰ। ਕਿੰਨਾ ਮਾਨਦਾਨ ਕਰੇਗਾ ਵਿੱਚੋਂ?
ਹਜ਼ਾਰ ਦੋ ਹਜ਼ਾਰ ਮਾਨਤਾਨ ਕਰਦਾ।
ਠੀਕ ਹੈ, ਬਾਹਲਾ ਨਹੀਂ ਕਰਦਾ।
ਹਾਂ,
ਲੈ ਬਾਈ ਗੋਗੀ ਕਹਿੰਦਾ ਹਜ਼ਾਰ ਦੋ ਹਜ਼ਾਰ ਹੀ ਕਰਾਂ ਮਾਨਦਾਨ, ਰੇਟ ਪਹਿਲਾਂ ਹੀ ਕਹਿੰਦਾ ਹਿਸਾਬ ਨਾਲ ਰੱਖਿਆ, ਰੇਟ ਕਰਤਾ ਬਾਈ ਨੇ ਪਝੱਤਰ ਹਜ਼ਾਰ। ਤੇ ਬਾਕੀ ਡੇਢ ਮਹੀਨੇ ਸੂਈ ਹੈ, ਦਸ ਕਿਲੋ ਦੁੱਧ ਬਾਈ ਤਿਆਰ ਦਾ।
ਨਹੀਂ ਇੰਨਾ ਕੋਈ ਡਾਊਨ ਨਹੀਂ ਹੋਇਆ ਉਹ।
ਤਾਂ ਸਾਹਮਣੇ ਬੱਚਾ ਖੜਾ, ਦੇਖਣ ਨੂੰ ਥੋੜਾ ਜਿਹਾ ਵੱਡਾ ਲੱਗਦਾ। ਤੇ ਸੰਪਰਕ ਜ਼ਰੂਰ ਤੁਸੀਂ ਕਰ ਲਓ ਗੋਗੀ ਨਾਲ। ਪਿੰਡ ਬਾਈ ਦਾ ਚਨਾਰਥਲ ਖਾਨਾ ਤੇ ਜ਼ਿਲ੍ਹਾ ਬਠਿੰਡਾ। ਲੈ ਬਈ ਇੱਕ ਨਾ ਆਪਾਂ ਤੁਹਾਨੂੰ ਦਿਖਾਉਣਾ ਮੱਝ ਤੋਰ ਕੇ, ਤਾਜ਼ੀ ਸੂਈ ਹੋਈ ਆ, ਤੇ ਸਾਹਮਣੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਤੋਰ ਲੈ, ਤੋਰ ਲੈ ਤੈਨੂੰ ਥੋੜਾ ਜਿਹਾ ਪਿੱਠ ਪੁੜੇ ਦੀ ਜਿਹੜੀ ਬਣਤਰ ਆ ਟੇਢੀ ਤੁਹਾਨੂੰ ਨਜ਼ਰ ਆਊਗੀ। ਤੇ ਬਾਕੀ ਥਣ ਲੇਵੇ ਚੰਗਾ ਗਾ। ਮੋੜ ਦਾ ਮੋੜ। ਤੇ ਥਣਾਂ ਦੀ ਜਿਹੜੀ ਸਪੇਸ ਆ ਚੰਗੀ ਆ, ਤੇ ਪਰ ਥੋੜਾ ਸਾਂਪ ਜੀ ਲਈ ਵਾਲੇ ਵਾਂਗੂ ਲੱਗਦਾ ਮੱਝ ਦੀ, ਤੇ ਤਾਜ਼ੀ ਸੂਈ ਹੋਈ ਆ ਹਨਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਆ, ਤੇ ਬੱਚਾ ਵੀ ਜਿਹੜਾ ਸਾਹਮਣੇ ਬੈਠਾ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਹ ਕੀ ਨਾਮ ਕੀ ਆਪਣਾ?
ਹਰਦਮ।
ਹਾਕਮ। ਠੀਕ ਆ ਹਾਕਮ ਜੀ, ਹਾਕਮ ਹਰਦਮ।
ਹਰਦਮ ਹਰਦਮ ਹਰਦਮ।
ਠੀਕ ਆ, ਹਰਦਮ ਪਿੰਡ ਜੀ ਆਦਮ ਕੇ, ਜ਼ਿਲ੍ਹਾ ਮਾਨਸਾ।
ਆਦਮ ਕੇ। ਮਾਨਸਾ।
ਤੇ ਜਿਹੜੀ ਆਪਾਂ ਦਿਖਾਈ ਆ ਤੋਰ ਕੇ ਝੋ ਮੱਝ, ਮੰਨ ਲਾ ਕਿਵੇਂ ਸੂਏ ਆ?
ਚੌਥੇ ਸੂਈ।
ਚੌਥੇ ਸੂਏ। ਕਾਹ ਦਿਨ ਹੋ ਗਏ ਸੂਈ ਨੂੰ ਅੱਜ?
ਅੱਠ ਦਿਨ।
ਅੱਠ ਦਿਨ। ਤੇ ਦੁੱਧ ਹੁਣ ਕਿੰਨਾ ਤਿਆਰ ਆ?
ਗਿਆਰਾਂ ਕਿਲੋ।
ਪੂਰਾ ਜਮਾ। ਲੈ ਵੀ ਗਿਆਰਾਂ ਕਿਲੋ ਮਿੱਤਰੋ ਤਿਆਰ ਦੱਸਦਾ ਬਾਈ, ਚੌਥੇ ਸੂਏ ਆ ਤੇ ਤਾਜ਼ੀ ਸੂਈ ਹੋਈ ਆ, ਅੱਠ ਦਿਨਾਂ ਦੀ ਸੂਈ ਆ ਜਿਹੜੀ, ਤੇ ਦੁੱਧ ਗਿਆਰਾਂ ਕਿਲੋ ਤਿਆਰ ਆ।
ਗਿਆਰਾਂ ਕਿਲੋ।
ਤੇ ਰੇਟ ਕੀ ਕਰਤਾ ਬਾਈ?
ਇੱਕ ਦਸ।
ਇੱਕ ਦਸ। ਤੇ ਮੰਨ ਕੇ ਚੱਲ ਵੀ ਦੇਣੀ ਕਿੰਨੇ ਦੀ? ਹਾਣਾ
ਦੇਣ ਵਾਲੀ ਗੱਲ ਹੀ ਕਰੀ ਹੈ।
ਦੇਣ ਵਾਲੀ ਗੱਲ ਕਰੀਏ, ਮਾਨਤਾਨ ਤਾਂ ਕਰੇਗਾ ਮਾੜਾ ਮੋਟਾ।
ਚੱਲ।
ਠੀਕ ਆ ਬਾਈ ਕਹਿੰਦਾ ਮਾਨਤਾਨ ਚੱਲ ਮੌਕੇ ਤੇ ਕਰ ਦਿਆਂਗੇ। ਰੇਟ ਕਹਿੰਦਾ ਦੇਣ ਵਾਲੀ ਗੱਲ ਹੀ ਕਰੀਏ ਇੱਕ ਲੱਖ ਤੇ ਦਸ ਹਜ਼ਾਰ, ਤਾਜ਼ੀ ਸੂਈ ਹੋਈ ਆ ਤੇ ਗਿਆਰਾਂ ਕਿਲੋ ਦੁੱਧ ਕਹਿੰਦਾ ਮੌਕੇ ਦਾ ਤਿਆਰ ਆ। ਤੇ ਤਸੱਲੀ ਕਰਾ ਦਾਂ ਤੁਹਾਡਾ?
ਹੈ।
ਤਸੱਲੀ ਕਰਾ ਦੋਗੇ ਜੇ ਕਈ ਵਾਰ ਕੋਈ ਕਹਿੰਦਾ?
ਹਾਂ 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 ਹਾਂ।
ਲੈ ਵੀ ਤਸੱਲੀ ਕਰਕੇ ਕਹਿੰਦਾ ਫੇਰ ਖਰੀਦ ਸਕਦੇ ਹੋ। ਤੇ ਘਰੂ ਮੈਂ ਐਸਾ ਬਾਈ ਦੀ ਕੋਈ ਵਪਾਰ ਦਾ ਕੰਮ ਨਹੀਂਗਾ, ਤੇ ਸੰਪਰਕ ਜ਼ਰੂਰ ਕਰ ਲਿਓ।
ਸਾਰੀ ਤਸੱਲੀ ਹੈ, ਘਰੂ ਮੈਂ ਹੈ।
ਪਿੰਡ ਹਾਕਮ ਵਾਲਾ ਆਦਮ ਕੇ, ਜ਼ਿਲ੍ਹਾ ਮਾਨਸਾ।
ਆਦਮ ਕਿਆ।
ਲੈ ਵੀ ਦੋਸਤ ਨੇ ਕੱਪ ਬਾਈ ਦੀ ਝੋਟੀ ਦਿਖਾਉਣੇ ਤੋਰ ਕੇ ਇਧਰ ਨੂੰ ਲੈ ਚੱਲ। ਤੇ ਬਾਕੀ ਤੋਕੜਾ ਬਾਈ ਹਨਾ, ਤੋਕੜ ਆ ਗਈ। ਤੇ ਕਿਉਂਕਿ ਸੂਆ ਜਿਹੜਾ ਹੁਣ ਘੱਟ ਆਗਾ, ਤਾਂ ਕਰਕੇ ਪਸ਼ੂ ਤੋਕੜ ਵੱਧ ਆਉਂਦੇ ਆ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ। ਥਣ ਲੇਵੇ ਦੀ ਬਿਲਕੁਲ ਸਾਫ ਆ, ਤੇ ਥਣਾ ਸਪੇਸ ਜਿਹੜਾ ਸੋਹਣਾ ਗਾ ਨਾ, ਨਿਖੜਵੇਂ ਥਣ ਲੱਗਿਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਇੱਕ ਵਾਰੀ ਤੁਸੀਂ ਥਣ ਲੇਵਾ ਚੈੱਕ ਜ਼ਰੂਰ ਕਰ ਲਓ। ਪ੍ਰੋਪਰ ਜਿਹੜੀ ਜਾਣਕਾਰੀ ਤੁਹਾਨੂੰ ਲੈ ਕੇ ਆਇਆ। ਸਾਹਮਣੇ ਜਿਹੜਾ ਬੱਚਾ ਉਹ ਵੀ ਨਜ਼ਰ ਆ ਰਿਹਾ, ਉਰੇ ਆਇਆ ਬਾਈ ਹਨਾ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਜਗਸੀਰਾ ਬਾਈ।
ਜਗਸੀਰ, ਪਿੰਡ ਬਾਈ?
ਮਾਨਸਾ ਖੁਰਦ ਬਾਈ।
ਮਾਨਸਾ ਖੁਰਦ, ਛੋਟਾ ਮਾਨਸਾ ਨਾ।
ਹਾਂ ਬਾਈ।
ਤੇ ਜਗਸੀਰ ਬਾਈ ਮੰਨ ਲਾ ਜਿਹੜੀ ਆਪਾਂ ਦਿਖਾਈ ਝੋਟੀ ਕਿਵੇਂ ਸੂਏ ਆ?
ਦੂਜਾ ਸੂਆ ਬਾਈ।
ਦੂਜਾ ਸੂਆ। ਕਹਿ ਦੇਣਾ ਸੂਈ ਹੋਗੀ ਬਾਈ?
ਸੂਈ ਦੋ ਮਹੀਨੇ ਦੀ ਆ ਬਾਈ।
ਦੋ ਮਹੀਨਿਆਂ ਦੀ। ਠੀਕ ਹੈ। ਦੁੱਧ ਬਾਈ ਹੁਣ?
ਦੁੱਧ ਬਾਈ ਉਹਦਾ ਗਿਆਰਾਂ ਆਪਾਂ ਦਸ ਕਹਿ ਕੇ ਦੇਵਾਂਗੇ।
ਠੀਕ ਹੈ, ਦਸ ਕਹਿ ਕੇ ਦੇਵਾਂਗੇ।
ਹਾਂ।
ਲੈ ਮਿੱਤਰੋ ਜਗਸੀਰ ਕਹਿੰਦਾ ਦੁੱਧ ਗਿਆਰਾਂ ਕਿਲੋ ਪਰ ਦਸ ਕਹਿ ਕੇ ਦੇਵਾਂਗੇ। ਤੇ ਤਸੱਲੀ ਬਾਈ ਕਰ ਸਕਦਾ ਲਾ?
ਫੁੱਲ ਬਟਾ ਫੁੱਲ ਬਾਈ।
ਥਣ ਲੈ ਵੀ ਬਿਲਕੁਲ ਸਾਫ ਆ, ਤਸੱਲੀ ਤੁਸੀਂ ਕਰਨੀ ਆ। ਤੇ ਜਗਸੀਰ ਇੱਕ ਵਾਰੀ ਨੰਬਰ ਬੋਲੀ ਬਾਈ।
ਚੁਰਾਨਵੇਂ ਸੱਤ ਪਚਾਸੀ ਸਤਾਹਠ ਜ਼ੀਰੋ ਤੇਈ।
ਠੀਕ ਆ। ਤੇ ਰੇਟ ਜਗਸੀਰ ਕੀ ਕਰਤਾ?
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ। ਮਾਨਤਾਨ ਕਿੰਨਾ ਕਰੇਗਾ?
ਕਰਦਾ ਬਾਈ ਮੌਕੇ ਤੇ ਬਾਈ।
ਠੀਕ ਆ। ਲੈ ਜਗਸੀਰ ਕਹਿੰਦਾ ਮਾਨਤਾਨ ਮੌਕੇ ਤੇ ਕਰਾਂਗੇ ਬਾਈ। ਰੇਟ ਪਚਾਸੀ ਹਜ਼ਾਰ ਆ ਤੇ ਦੋ ਮਹੀਨੇ ਸੂਈ ਆ, ਦਸ ਕਿਲੋ ਦੁੱਧ ਚੋ ਕੇ ਲਿਜਾ ਸਕਦਾ। ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਮਾਨਸਾ ਸੋਢੀ ਤੇ ਜ਼ਿਲ੍ਹਾ ਵੀ ਮਾਨਸਾ ਹੀ ਰਹਿ ਜਾਂਦਾ। ਤੇ ਇੱਕ ਬਾਈ ਕੋਲੇ ਨਾ ਗਾਂ ਖੜੀ ਆ, ਜਗਸੀਰ ਦੇ ਨਾਲ ਹੀ ਆਇਆ ਸੀਗਾ, ਤੇ ਚੰਗੀ ਥਣ ਲੇਵੇ ਦੀ।
ਆਰਡਰ ਆ ਜਿਹੜਾ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਗਾਂ ਨੇ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੋਰਦੀ ਨੂੰ ਤੁਸੀਂ ਚੈੱਕ ਕਰ ਲਓ, ਥਣ ਨਿਖੜਵੇਂ ਆ, ਵਧੀਆ ਸਪੇਸ ਚੰਗੀ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਹੱਥੀ ਚਵਾਈ ਵਾਲਾ ਥਣ ਆ ਤੇ ਮੁੱਠੀ ਵਾਲਾ ਐਚ ਐਫ ਦੀ ਹੈ, ਕਿਉਂਕਿ ਹੁਣ ਗਾਵਾਂ ਜਿਵੇਂ ਤਾਜ਼ੀ ਸੂਈ ਹੋਈ ਆ ਤੇ ਗਾਵਾਂ ਜ਼ਿਆਦਾਤਰ ਵਿਕਰੀ ਵੱਧ ਗਾਵਾਂ ਦੀ ਆ, ਮੱਝਾਂ ਦਾ ਜਿਹੜਾ ਸੂਆ ਘੱਟ ਆ ਮੰਡੀ ਕਰਕੇ। ਉਰਾਂ ਜਾ ਬਾਈ। ਤੇ ਸੂਆ ਜਿਹੜਾ ਮੱਝਾਂ ਦਾ ਘੱਟ ਆ ਤੇ ਗਾਵਾਂ ਦੇ ਜਿਵੇਂ ਹੁਣ ਸੂਆ ਇੱਥੇ ਆ ਕੇ ਜ਼ਿਆਦਾ ਹੁੰਦਾ ਗਰਮੀ 'ਚ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਨਿੱਕਾ ਬਈ।
ਨਿੱਕਾ।
ਹਾਂ ਜੀ, ਹੈ ਵੀ ਜੀ, ਜ਼ਿਲ੍ਹਾ ਮਾਨਸਾ।
ਨਿੱਕੇ ਪਿੰਡ ਬਾਈ? ਢੈਪੀ, ਜ਼ਿਲ੍ਹਾ ਮਾਨਸਾ ਨਾ? ਠੀਕ ਹੈ। ਨਿੱਕੇ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਬਾਈ।
ਬਾਹਠ ਤਿੰਨ ਸੌ ਪਚਾਨਵੇਂ ਜੀ, ਚੁਰੰਜਾ ਦੋ ਸੌ ਚੌਦਾਂ।
ਠੀਕ ਹੈ। ਤੇ ਨਿੱਕੇ ਜਿਹੜੀ ਆਪਾਂ ਦਿਖਾਈ ਆ ਬਈ ਐਚ ਐਫ ਦੀ ਬੈੜ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਸੂਈ ਆ ਬਈ, ਤੀਜਾ ਦਿਨ ਅੱਜ ਸੂਈ ਨੂੰ।
ਤੀਜਾ ਦਿਨ। ਲੈ ਮੈਂ ਠੀਕ ਆ ਮਿੱਤਰੋ, ਦੂਜੇ ਸੂਏ ਆ, ਤੀਜਾ ਦਿਨ ਸੂਈ ਨੂੰ ਆ, ਸਾਹਮਣੇ ਬੱਚਾ ਬੈਠਾ, ਚੌਦਾਂ ਕਿਲੋ ਬੋਲਾ ਜਿਹੜਾ ਬਾਈ ਕਹਿੰਦਾ ਤਿਆਰ ਆ ਮੌਕੇ ਦਾ।
ਹਾਂ, ਚੌਦਾਂ ਕਿਲੋ ਬੋਲਾ ਤਿਆਰ ਆ ਹੁਣ।
ਤੇ ਬਾਈ ਜਗਸੀਰ ਆਪਣਾ ਆਪਣਾ ਕੀ ਨਾਂ ਸੀਗਾ?
ਨਿੱਕਾ ਜੀ, ਨਿੱਕਾ।
ਨਿੱਕਾ। ਨਿੱਕੇ ਰੇਟ ਬਾਈ ਕੀ ਕਰਤਾ?
ਇਹਦਾ ਬਾਹਠ ਹਜ਼ਾਰ ਬਈ।
ਬਾਹਠ ਹਜ਼ਾਰ। ਮਾਨਦਾਨ ਕਿੰਨਾ ਹੋਊ?
ਮਾਨ ਤਾਨ ਕਰ ਦਾਂਗੇ ਮੌਕੇ ਤੇ ਬਈ।
ਮੌਕੇ ਦੀ ਗੱਲ ਹੈ ਨਾ, ਰੇਟ ਮੰਡੀ ਹਿਸਾਬ ਕਰਨਾ ਹੁੰਦਾ।
ਹਾਂ ਜੀ, ਹਾਂਜੀ।
ਠੀਕ ਆ। ਤੇ ਬਾਈ ਨਿੱਕੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇੱਕ ਵਾਰੀ ਨੰਬਰ ਬੋਲ ਦਿਓ ਬਾਈ।
ਬਾਹਠ ਤਿੰਨ ਸੌ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਠੀਕ ਆ, ਬਾਈ ਨਿੱਕੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਢਾਈਪੀਆ, ਜ਼ਿਲ੍ਹਾ ਮਾਨਸਾ, ਤਾਜੀ ਸੂਈ ਹੋਈ ਆ ਐਚ ਐਫ ਦੀ ਜਿਹੜੀ ਬੈੜ ਆ ਦੂਜੇ ਸੂਏ, ਚੌਦਾਂ ਲੀਟਰ ਬਾਈ ਤਿਆਰ ਹੈ ਜਮਾ, ਤਸੱਲੀ ਕਰ ਲਿਆ ਅਗਲਾ?
ਹਾਂ ਬਈ, ਹਾਂ, ਜਮਾ ਤਸੱਲੀ ਕਰਕੇ ਜਾ ਸਕਦੇ।
ਠੀਕ ਹੈ, ਤਸੱਲੀ ਕਰਕੇ ਲਵੇ। ਲੈ ਬਈ ਮਿੱਤਰੋ, ਤਸੱਲੀ ਕਰਕੇ ਤੁਸੀਂ ਲੈ ਲਿਓ। ਬੈੜ ਜਿਹੜੀ ਚੌਦਾਂ ਲੀਟਰ ਦੁੱਧ ਨਿੱਕਾ ਬਾਈ ਤਿਆਰ ਕਹਿੰਦਾ। ਤੇ ਬਾਕੀ ਸੰਪਰਕ ਤੁਸੀਂ ਕਰਨਾ, ਪਿੰਡ ਬਾਈ ਢਾਈਪੀ, ਜ਼ਿਲ੍ਹਾ ਮਾਨਸਾ। ਲੈ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਗੱਭਣ ਝੋਟੀ ਤੋਰ ਕੇ ਦਿਖਾਉਣੇ, ਤੋਕੜ ਗੱਭਣ, ਮਗਰ ਕੱਟੀ ਆ, ਉਹਨਾਂ ਨੂੰ ਉਹਨਾਂ ਨੂੰ ਘੁਮਾ ਲਾ। ਤੇ ਮਗਰ ਕੱਟੀ ਹੈਗੀ। ਤੇ ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਆ, ਮੋੜ ਲੈ ਤੂੰ। ਤੋਕੜ ਗੱਭਣ ਜਿਹੜੇ ਭਰਾ ਕਹਿੰਦੇ ਹਨਾ, ਸ਼ੌਕੀਨ ਹੁੰਦੇ ਤੋਕੜ ਗੱਭਣ ਦੇ। ਚੰਗੀ ਹੈ ਝੋਟੀ, ਪਲੀ ਪੁਲੀ ਵਧੀਆ ਤੇ ਨਾਲ ਕੱਟੀ ਵੀ, ਥਣਾਂ ਦਾ ਸਪੇਸ ਜਿਹੜਾ ਸੋਹਣਾ ਨਿਖੜਵੇਂ ਥਣ ਲੱਗਿਆ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਵੀ ਕਰਾਂਗੇ। ਤੇ ਸਾਹਮਣੇ ਤੁਸੀਂ ਕੱਟੀ ਵੀ ਦੇਖ ਸਕਦੇ ਹੋ ਹਨਾ, ਤੇ ਨਾਲ ਕੱਟੀ ਹੈਗੀ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦਿੰਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਨਾਮ ਗੁਰਿੰਦਰ ਸਿੰਘ ਜੀ।
ਗੁਰਵਿੰਦਰ।
ਹਾਂ ਜੀ।
ਠੀਕ ਹੈ ਗੁਰਵਿੰਦਰ, ਪਿੰਡ ਬਾਈ?
ਮੌੜ ਖੁਰਦ ਜੀ।
ਮੌੜ ਖੁਰਦ। ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਇਕਾਨਵੇਂ ਇੱਕ ਸੌ ਛਪੰਜਾ ਜੀ, ਵੀਹ ਪੰਜ ਸੌ ਅਠਾਹਠ।
ਠੀਕ ਆ। ਤੇ ਲੈ ਵੀ ਮਿੱਤਰੋ, ਮੌੜਾਂ ਤੋਂ ਗੁਰਵਿੰਦਰ ਲੈ ਕੇ ਆਇਆ ਝੋਟੀ ਤੇ ਜ਼ਿਲ੍ਹਾ ਬਠਿੰਡਾ ਹਨਾ।
ਹਾਂ, ਜ਼ਿਲ੍ਹਾ।
ਤੇ ਬਾਕੀ ਗੁਰਵਿੰਦਰ ਕਿੰਨੇ ਕਿੰਨੇ ਸੂਏ ਬਾਈ?
ਇਹ ਸੂਆ ਤੀਜਾ ਜੀ।
ਤੀਜਾ ਸੂਆ। ਤੇ ਹੁਣ ਮੰਨ ਲਾ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਸਾਢੇ ਚਾਰ ਮਹੀਨੇ ਜੀ।
ਸਾਢੇ ਚਾਰ ਦੀ। ਤੇ ਦੁੱਧ ਕਿੰਨਾ ਬਾਈ?
ਦੁੱਧ ਸੱਤ ਕਿਲੋ ਜੀ।
ਸੱਤ ਕਿਲੋ ਪੂਰਾ ਤਿਆਰ ਆ।
ਹਾਂ ਜੀ।
ਠੀਕ ਆ। ਤੇ ਗੁਰਵਿੰਦਰ ਰੇਟ ਦੀ ਗੱਲ ਦੀ ਰੇਟ ਕੀ ਕਰਤਾ?
ਰੇਟ ਪਚਾਸੀ ਹਜ਼ਾਰ ਕਰਿਆ।
ਪਚਾਸੀ ਹਜ਼ਾਰ। ਮਾਨਤਾਨ ਕਿੰਨਾ ਹੋਊ?
ਅੱਸੀ ਦੀ ਮੈਂ ਦੇਵਾਂਗੇ।
ਠੀਕ ਆ। ਲੈ ਮਿੱਤਰੋ, ਅੱਸੀ ਹਜ਼ਾਰ ਦੇ ਬਾਈ ਕਹਿੰਦਾ ਦੇ ਦਾਂਗੇ ਝੋਟੀ, ਤੀਜੇ ਸੂਏ ਆ ਤੇ ਮਗਰ ਕੱਟੀ ਆ, ਸੱਤ ਲੀਟਰ ਦੁੱਧ ਆ ਤੇ ਚਾਰ ਮਹੀਨੇ ਦਾ ਗੱਭਣ ਹਨਾ।
ਸਾਢੇ ਚਾਰ ਮਹੀਨੇ ਦੀ ਗੱਭਣਾ, ਚੈੱਕ ਕਰਾ ਕੇ ਲਿਜਾ ਸਕਦਾ ਤੇ ਦੋ ਟਾਈਮ ਤਸੱਲੀ ਕਰਨੀ ਤੁਸੀਂ ਉਹ ਵੀ ਕਰ ਸਕਦੇ ਹੋ। ਪਿੰਡ ਬਾਈ ਦਾ ਮੌੜਾ ਤੇ ਜ਼ਿਲ੍ਹਾ ਬਠਿੰਡਾ, ਤੇ ਬਾਈ ਗੁਰਵਿੰਦਰ ਨਾਲ ਸੰਪਰਕ ਵੀ ਕਰ ਸਕਦੇ ਹੋ। ਤੋਕੜ ਗੱਭਣ ਝੋਟੀ ਅੱਸੀ ਹਜ਼ਾਰ ਰੁਪਏ ਦੀ ਕਹਿੰਦਾ ਦੇਵਾਂਗੇ, ਚਾਰ ਮਹੀਨਿਆਂ ਦੀ ਗੱਭਣ ਆ ਜਿਹੜੀ, ਤੇ ਤੁਸੀਂ ਚੈੱਕ ਕਰਾ ਕੇ ਪੂਰੀ ਤਸੱਲੀ ਕਰਕੇ ਫੇਰ ਜਿਹੜੀ ਖਰੀਦ ਸਕਦੇ ਹੋ ਗੁਰਵਿੰਦਰ ਤੋਂ। ਲੈ ਵੀ ਦੋਸਤੋ ਨੇ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ ਤੇ ਚੰਗੀ ਹੈ ਨਾ ਪੂਰੀ, ਤੇ ਕਮੀ ਮੈਨੂੰ ਕੋਈ ਨਹੀਂ ਲੱਗੀ। ਬਾਕੀ ਥਣ ਲੇਵਾ ਬਿਲਕੁਲ ਸਾਫ ਆ ਤੇ ਪੂਰਾ ਸਪੇਸ ਤੇ ਥਾਣਾ ਜਿਵੇਂ ਕਹਦੀ ਹਨਾ, ਚੰਗਾ ਗਿੱਠ ਗਿੱਠ ਦੇ। ਤੇ ਬਾਕੀ ਬਾਈ ਤੋਰ ਕੇ ਦਿਖਾਉਂਦਾ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਬਾਅਦ ਦੇ ਵਿੱਚ ਕਰਾਂਗੇ। ਤੇ ਸਾਹਮਣੇ ਜਿਹੜਾ ਤੁਸੀਂ ਬੱਚਾ ਉਹ ਵੀ ਦੇਖ ਸਕਦੇ ਹੋ, ਲਗਭਗ ਮਹੀਨੇ ਦੇ ਕਰੀਬ ਜਿਹੜੀ ਸੂਈ ਹੋਊਗੀ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂ। ਤੁਰਦੀ ਇੱਕ ਵਾਰੀ ਚੈੱਕ ਕਰ ਲਓ, ਟਾਇਟ ਲੇਵੇ ਦੀ ਆ ਤੇ ਫਾਸਮਾ ਲੇਵਾ ਅੰਦਰ ਪੱਟਾਂ ਦੇ ਵਿੱਚ, ਤੇ ਚੰਗਾ ਥਣ ਤੁਹਾਨੂੰ ਲੱਗਾ। ਤੇ ਬਾਕੀ ਗੱਲਬਾਤ ਮੋੜਦਾ ਬਾਈ ਬਾਈ ਨਾਲ ਕਰਾਂਗੇ ਆਪਾਂ। ਤੇ ਝੋਟੀ ਜਿਹੜੀ ਚੰਗੀ ਤਿਆਰ ਹੋਈ ਹੋਈ ਆ ਤੇ ਥਣਾ ਸਾਈਜ਼ ਆ ਬਹੁਤ ਸੋਹਣਾ, ਨਿਖੜਵਾ ਥਾਣਾ, ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਤੇ ਬਾਕੀ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲੈਣੇ ਆ। ਮਗਰ ਵੀ ਕੱਟੀ ਹੈਗੀ, ਕੱਟੀ ਆ ਬਾਈ ਹਨਾ, ਕੱਟਾ ਮਗਰ ਕੱਟਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਪਹਿਲਾਂ।
ਨਾਮ ਮੇਰਾ ਜੀ ਐਮਪੀ ਸਿੰਘ।
ਜੰਤੀ ਐਮਪੀ।
ਐਮਪੀ ਸਿੰਘ ਜੀ,
ਤੇ ਬਾਈ ਪਿੰਡ ਕਿਹੜਾ?
ਸਾਧੂ ਵਾਲਾ ਜੀ,
ਸਾਧੂ ਵਾਲਾ। ਜ਼ਿਲ੍ਹਾ ਨੂੰ ਕਿਹੜਾ ਪੈਂਦਾ?
ਜ਼ਿਲ੍ਹਾ ਮਾਨਸਾ ਜੀ।
ਮਾਨਸੀ। ਠੀਕ ਆ। ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰੀ, ਕਿਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਕਰਦੀ ਆਪਣੀ।
ਕੱਢ ਦੇ। ਹਾਂਜੀ, ਕਰ ਦੀ।
ਠੀਕ ਆ। ਤੇ ਬਾਈ ਕਿੰਨੇ ਟਾਈਮ ਦੀ ਸੂਈ ਹੋ ਗਈ ਹੁਣ?
ਦੁੱਧ ਇਹ ਸੂਈ ਹੋ ਗਈ ਜੀ ਡੇਢ ਮਹੀਨੇ ਦੀ।
ਡੇਢ ਮਹੀਨੇ ਦੀ।
ਹਾਂਜੀ, ਦੁੱਧ ਹੈਗਾ ਜੀ ਚੌਦਾਂ ਕਿਲੋ ਜਮਾ ਜੀ, ਤਸੱਲੀ ਹੈ ਜੀ।
ਤੇ ਹੁਣ ਬਾਈ ਦੁੱਧ ਇਸ ਟਾਈਮ ਕਿੰਨਾ ਗਾ? ਚੌਦਾਂ ਕਿਲੋ ਪੂਰਾ ਜਮਾ, ਤਸੱਲੀ ਕਰਾ ਦਿਓ ਦੋ ਟਾਈਮ। ਠੀਕ ਆ। ਤੇ ਮਗਰ ਕੱਟਾ ਹਨਾ।
ਹਾਂਜੀ, ਮਗਰ
ਤੇ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
ਬਾਹਠ ਅੱਠ ਸੌ ਅੜਤਾਲੀ ਛਿਆਨਵੇਂ ਨੌ ਸੌ ਚੁਹੱਤਰ।
ਠੀਕ ਆ। ਪਿੰਡ ਬਾਈ ਦਾ ਸਾਧੂ ਵਾਲਾ, ਜ਼ਿਲ੍ਹਾ ਮਾਨਸਾ। ਤੇ ਬਾਕੀ ਬਾਈ ਰੇਟ ਦੇ ਗੱਲਾਂ ਦੇ ਰੇਟ ਕੀ ਕਰਤਾ?
ਰੇਟ ਡੇਢ ਲੱਖ ਜੀ।
ਡੇਢ।
ਹਾਂਜੀ,
ਠੀਕ, ਕਿੰਨੇ ਦੇ ਕੇ ਜਾਏਗਾ?
ਇੱਕ ਚਾਲੀ ਦੀ ਜੀ।
ਠੀਕ ਆ। ਲੈ ਬਾਈ ਡੇਢ ਲੱਖ ਰੇਟ ਕਰਦਾ ਤੇ ਦੇਵਾਂ ਕਹਿੰਦਾ ਇੱਕ ਚਾਲੀ ਦੀ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੰਡ ਸਾਧੂ ਵਾਲਾ, ਜ਼ਿਲ੍ਹਾ ਮਾਨਸਾ।